क्या कर रहे हैं आप?
ਦੁੱਧ ਰਿੜਕ ਰਹੇ।
ਵਿਹਲੇ ਬੰਦੇ, ਚੌਵੀ ਘੰਟੇ ਵਿਹਲਿਆਂ ਵਾਲਾ ਕੰਮ। ਚਾਹ ਹੈਗੀ ਚਾਹ?
ਹੈਗੀ ਆ।
ਓਕੇ ਓਕੇ ਬਸ।
ਚਾਹ ਬਣਾਉਂਦੇ ਗੇ।
Thank you, thank you so much.
ਆਹੋ, ਤੇ ਨਾਲੇ ਆ ਰਿੜਕ ਕੇ ਵਿਖਾ ਦੇ ਵਿਹਲਿਆਂ ਦਾ।
Good morning.
ਪਿਓ ਬਣਿਆ ਰਹਿੰਦਾ ਸਾਰੇ ਪਾਸੇ, ਇਹ ਵੱਡਾ ਕੰਮ ਵਾਲਾ ਆ ਗਿਆ।
ਪਾਲੇ ਦੀ ਕੁੜੀਏ, ਉੱਚੀ ਨਾ ਬੋਲਿਆ ਕਰ।
ਡੱਕਾ ਤੋੜਦਾ ਨਹੀਂਗਾ ਤੇ ਉਂਝ ਕਹਿ ਦਿੰਦਾ ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਇਹ ਕੀਤਾ।
ਆ ਵੇਖ ਲਓ ਸਨੈਪਚੈਟ
ਘਰ ਦੀ ਰਾਖੀ ਕਿਤੇ ਭੋਰਾ ਕੀਤੀ ਨਹੀਂ ਜਾਂਦੀ ਗੀ।
ਉਹ ਥੋਟੀ ਰਾਖੀ ਕਰਦੀ ਪੁਲਿਸ ਜਿਪਸੀਆਂ ਲਾ ਲਾ ਕੇ।
ਇੱਕ ਦਿਨ ਛੱਡ ਕੇ ਚਲੇ ਗਏ ਤੇ ਉਹ ਭਾਜੀ ਬਣ ਜਾਂਦੀ ਆ। ਪਿੱਟਣਾ ਪਾ ਲੈਂਦੇ ਮਗਰੋਂ ਫੋਨ ਤੇ ਫੋਨ ਠੋਕੀ ਆਉਣਗੇ ਵੀ ਦੇ ਕੇ ਫਤਿਹ ਚਲੇ।
ਸਾਡੇ ਮੁੰਡੇ ਪੈਰੇ ਲਾਉਂਦੇ ਆਪ ਵਿਚਾਰੇ।
ਹੁਣ ਸੱਚੀ ਆਖਿਆ ਦੁੱਖ ਲੱਗਦਾ ਵਾ?
ਸੱਚੀ ਆਖਾਂ ਦੁੱਖ ਜਿਹਨੂੰ ਲੱਗਾ ਹੋਊਗਾ ਲੱਗ ਜੇ, ਆਪਾਂ ਨੂੰ ਤਾਂ ਲੱਗਾ ਕੋਈ ਨਹੀਂ।
ਤੇ ਲੱਗਾ ਹੀ ਆ। ਤਾਂ ਵਿੱਚ ਲਾ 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 ਕਰੀ ਜਾਂਦਾ ਵਾ।
ਓਕੇ, thank you. My Snapchat and your call. No, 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 no.
ਕਿੰਨਾ ਦੁੱਧ ਗੱਗੂ ਸਵੇਰੇ?